ਸਤਿ ਸ਼੍ਰੀ ਅਕਾਲ ਜੀ, ਮੈਂ Ishar Singh I P L biological limited company ਤੋਂ ਜੀ। ਸੋ ਅੱਜ ਖੜੇ ਹਾਂ ਆਪਾਂ ਕਿਸਾਨ ਵੀਰ ਦੇ ਖੇਤ ਤੇ ਕਿਸਾਨ ਵੀਰ ਨੇ ਆਪਣੀ company I P L biological limited company ਦਾ ਬੈਮ ਐਚ ਡੀ ਆ ਜਿਹੜਾ ਆਪਦੀ ਝੋਨੇ ਦੀ ਫਸਲ ਦੇ ਉੱਪਰ ਵਰਤਿਆ ਗਾ। ਵਰਤਣ ਤੋਂ ਬਾਅਦ ਬਾਈ ਨੂੰ ਕਿਹੋ ਜਿਹਾ ਰਿਜ਼ਲਟ ਮਿਲਿਆ ਗਾ, ਸੋ ਬਾਈ ਜੀ ਆਪਣੀ ਜ਼ਬਾਨੀ ਦੱਸ ਦੇਣ। ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਤੁਸੀਂ ਬੈਮ ਐਚ ਡੀ ਵਰਤਿਆ ਗਾ?
ਹਾਂਜੀ।
ਤੇ ਬੈਮ ਐਚ ਡੀ ਵਰਤਣ ਤੋਂ ਬਾਅਦ ਕੀ ਲਾਭ ਹੋਇਆ?
ਸਾਰਿਆਂ ਤੋਂ ਪਹਿਲਾਂ ਬਾਈ ਜੀ, ਮੇਰਾ ਨਾਮ ਗਗਨਦੀਪ ਸਿੰਘ, ਪਿੰਡ ਠੁੱਲੀਵਾਲ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਮੇਰਾ ਝੋਨਾ ਉਦੋਂ ਹੈਗਾ ਸੀਗਾ, ਕਹਿਣ ਦਾ ਭਾਵ ਵੀਹ ਕੁ ਦਿਨਾਂ ਦਾ, ਬਹੁਤ ਜ਼ਿਆਦਾ ਝੋਨਾ ਖੜਾ ਸੀ ਮੇਰਾ, ਕਹਿਣ ਦਾ ਭਾਵ ਦੋ ਦੋ ਡਾਲ ਸੀਗੇ, ਤਿੰਨ ਤਿੰਨ।
ਠੀਕ ਹੈ ਜੀ।
ਉਹ ਤੋਂ ਬਾਅਦ ਜਦੋਂ ਮੈਂ ਇਹ ਪਾਇਆ ਲਿਆ ਕੇ, ਉਹ ਤੋਂ ਹਫ਼ਤਾ ਬਾਅਦ ਫਟਾਰਾ ਝੋਨੇ ਨੇ ਇੰਨਾ ਜ਼ਿਆਦਾ ਕੀਤਾ ਗਾ। ਉਹ ਤੋਂ ਬਾਅਦ ਮੈਂ ਕੁਛ ਵੀ ਨਹੀਂ ਪਾਇਆ, ਕੱਲਾ ਰੇਹ ਪਾਇਆ ਸੀਗਾ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਲਵੇ ਵਾਲੇ ਕਿਸਾਨ ਯਾਨੀ ਮੈਨੂੰ ਪੁੱਛਦੇ ਸੀ ਵੀ ਤੁਸੀਂ ਕੀ ਪਾਇਆ। ਉਹ ਤੋਂ ਬਾਅਦ ਕਿਸਾਨਾਂ ਨੇ ਲੈ ਕੇ ਇਹ ਤੋਂ ਮੇਰੇ ਤੋਂ ਇਹ ਚੀਜ਼ ਲੈ ਕੇ ਵਰਤ ਕੇ ਦੇਖੀ ਹੈ, ਬਹੁਤ ਕਿਸਾਨਾਂ ਨੇ ਪਾਈ ਆ, ਲਵੇ ਲਾਉਣੇ ਮੇਰੇ।
ਠੀਕ ਠੀਕ ਹੈ ਬਾਈ। ਤੁਹਾਨੂੰ ਯਾਨੀ ਕਿ ਪੁੱਛ ਪੁੱਛ ਕੇ?
ਮੇਰਾ ਝੋਨਾ ਦੇਖ ਕੇ। ਹਾਂ, ਮੇਰਾ ਝੋਨਾ ਪੁੱਛ ਪੁੱਛ ਕੇ ਬਹੁਤ ਪਾਈ ਆ। ਹਜੇ ਇੱਕ ਗੱਲ ਹੋਰ ਆ ਵੀਰੇ, ਜਦੋਂ ਅਸੀਂ ਇਹ ਲਿਆਏ ਸੀਗੇ, ਅਸੀਂ ਐਂ ਕਹਿੰਦੇ ਸੀ ਵੀ ਇਹ ਢਾਈ ਸੌ ਗ੍ਰਾਮ ਕਿੱਲੇ ਨੂੰ ਕਰੂਗੀ।
ਹਾਂਜੀ,
ਸਾਰਿਆਂ ਨੂੰ ਪਹਿਲੀ ਗੱਲ
ਅੱਛਾ ਅੱਛਾ, ਨਹੀਂ ਬਾਈ, ਢਾਈ ਸੌ ਗ੍ਰਾਮ ਤੁਸੀਂ ਨੇ ਪਾਇਆ ਕਿੰਨਾ ਕਿੱਲੇ ਦਾ ਇਹ?
ਕਿੱਲੇ ਦਾ ਬਾਈ ਇਹ ਮੈਂ ਸਮਝ ਲਓ ਢਾਈ ਕਿੱਲਿਆਂ 'ਚ ਇੱਕ ਲੀਟਰ ਪਾਇਆਗਾ।
ਅੱਛਾ, ਢਾਈ ਸੌ ਗ੍ਰਾਮ ਢਾਈ ਕਿੱਲਿਆਂ 'ਚ ਪਾਇਆ।
ਇੱਕ ਢਾਈ ਕਿੱਲਿਆਂ 'ਚ ਪਾਇਆਗਾ।
ਠੀਕ ਹੈ, ਸੌ ਗ੍ਰਾਮ ਪਰ ਏਕੜ ਦਾ।
ਠੀਕ, ਹਾਂ ਜੀ। ਤੇ ਉਹ ਤੋਂ ਬਾਅਦ ਜਦੋਂ ਅਸੀਂ ਸਿੱਟਿਆ ਤੇ ਅਸੀਂ ਯਾਰ ਇਹ ਕੀ ਕਰੂਗਾ, ਕਿਉਂ ਰੇਹ ਨੂੰ ਮਾੜਾ ਮੋਟਾ ਜਿਹਾ ਲੱਗਦਾ ਸੀ, ਤੇ ਰਿਜ਼ਲਟ ਯਾਨੀ ਇੱਕ ਨੰਬਰ ਮਿਲਿਆ।
ਹਾਂਜੀ, ਠੀਕ ਹੈ ਜੀ।
ਤੇ ਕਹਿਣ ਦਾ ਭਾਵ ਮੇਰਾ ਇਹ ਆ ਵੀ ਕਿਸਾਨ ਵੀਰਾਂ ਨੂੰ ਜਿਨ੍ਹਾਂ ਦਾ ਝੋਨਾ ਖੜਾ ਯਾਨੀ ਵੱਧ ਤੋਂ ਵੱਧ ਇਹ ਵਰਤ ਕੇ ਦੇਖੋ ਯਾਰ, ਮੇਰੇ ਕਹਿਣ ਤੇ ਬਹੁਤ ਕੰਮ ਕਰਦਾ ਯਾਰ, ਬਹੁਤ ਜ਼ਿਆਦਾ ਕੰਮ ਕਰਦਾ।
ਠੀਕ ਹੈ ਬਾਈ। ਠੀਕ ਹੈ ਜੀ।
ਜਾਣੀ ਅਸੀਂ ਤਾਂ ਇਹ ਚੀਜ਼ ਦੇਖੀ ਆ, ਸਾਨੂੰ ਲਵੇ ਲਾਉਣੇ ਬਹੁਤ ਕਿਸਾਨਾਂ ਨੇ ਪੁੱਛਿਆ ਸੀ ਬਹੁਤ, ਉਹ ਤੋਂ ਬਾਅਦ ਦਵਾਇਆ ਵੀ ਬਹੁਤ ਆ, ਬਹੁਤ ਜ਼ਿਆਦਾ ਵਰਤਿਆ ਸਾਡੇ ਪਿੰਡ 'ਚ।
ਠੀਕ ਹੈ ਜੀ।
ਕਹਿਣ ਦਾ ਭਾਵ ਘੱਟੋ ਘੱਟ ਦਸ ਕਿਸਾਨਾਂ ਨੇ ਸਾਡਾ ਝੋਨਾ ਦੇਖ ਕੇ ਵਰਤਿਆ।
ਠੀਕ ਹੈ ਜੀ। ਠੀਕ ਹੈ ਬਾਈ, ਧੰਨਵਾਦ ਜੀ ਬਹੁਤ ਬਹੁਤ ਜੀ।
ਹਾਂ ਬਾਈ ਜੀ, ਠੀਕ ਆ ਬਾਈ ਜੀ।
ਠੀਕ ਹੈ ਜੀ।